ਮਾਨਯੋਗ ਐਸਐਸਪੀ ਲੁਧਿਆਣਾ ਦਿਹਾਤੀ ਸਰਦਾਰ ਨਵਨੀਤ ਸਿੰਘ ਬੈਂਸ ਤੇ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ, ਇਸ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਸਰਚ ਆਪਰੇਸ਼ਨ ਕੀਤੇ ਜਾਂਦੇ ਹਨ ਤੇ ਨਸ਼ਾ ਤਸਕਰਾਂ ਕੋਲੋਂ ਨਸ਼ੇ ਦੀ ਰਿਕਵਰੀ ਕਰਕੇ ਐਫ I R ਦਰਜ ਕੀਤੀ ਜਾਂਦੀ ਹੈ। ਇਸ ਦੇ ਤਹਿਤ ਹੀ ਸਾਡੇ ਥਾਣਾ ਜੋਧਾਂ ਵਿਖੇ ਐਫ I R number ਬਵੰਜਾ ਬਟਾ ਚੌਵੀ, ਜੋ ਕਿ ਅਵਤਾਰ ਸਿੰਘ ਸਨ of Gurmel Singh ਵਾਸੀ ਲਤਾਲਾ, ਇਸ ਕੋਲੋਂ ਅਸੀਂ ਨੌਂ ਕੁਇੰਟਲ ਭੁੱਕੀ ਬਰਾਮਦ ਕੀਤੀ ਸੀ। ਇਸ ਦੇ ਵਿੱਚ ਜੋ ਇਹਨਾਂ ਨੇ ਨਸ਼ਾ ਤਸਕਰੀ ਕਰਕੇ ਜੋ ਪ੍ਰਾਪਰਟੀ ਇਸ ਚੀਜ਼ ਨਾਲ ਬਣਾਈ ਸੀ, ਇਸ ਦੇ ਤਹਿਤ ਇਹਨਾਂ ਦੀ ਪ੍ਰਾਪਰਟੀ ਤਸਦੀਕ ਕੀਤੀ ਗਈ ਸੀ, ਜਿਸ ਵਿੱਚ ਇਹ ਤੇ ਇਹਨਾਂ ਦੇ ਪਰਿਵਾਰ ਦੀ ਜੋ ਅ, ਘਰ ਸੀ, ਜਿਸ ਦੀ ਕੀਮਤ ਕਰੀਬ ਬਿਆਲੀ ਲੱਖ ਰੁਪਇਆ, ਇੱਕ ਇਹਨਾਂ ਦੀ ਜ਼ਮੀਨ ਸੀ ਇੱਕ ਨਾਲ ਦੋ ਮਰਲੇ, ਜਿਸ ਦੀ ਕੀਮਤ ਕਰੀਬ ਛੇ ਲੱਖ ਚਾਲੀ ਹਜ਼ਾਰ ਰੁਪਇਆ, ਇੱਕ ਇਹਨਾਂ ਦਾ ਬੈਂਕ ਅਕਾਊਂਟ ਜੋ ਕਿ ਪੰਜ ਲੱਖ ਤਰੇਹਠ ਹਜ਼ਾਰ ਰੁਪਇਆ ਜਿਸ ਵਿੱਚ ਮੌਜੂਦ ਸੀ। ਸੋ ਇਹ ਸਾਰੇ ਇਹਨਾਂ ਦੀ ਪ੍ਰਾਪਰਟੀਆਂ ਨੂੰ ਅੱਜ ਫਰੀਜ਼ ਕੀਤਾ ਗਿਆ ਵਾ। ਇਹਨਾਂ ਨੂੰ ਇਸ ਬਾਰੇ ਜਾਣੂ ਵੀ ਕਰਾਇਆ ਗਿਆ ਤੇ ਗੇਟ ਦੇ ਉੱਪਰ ਇਹਨਾਂ ਦੇ ਕਾਗਜ਼ ਵੀ ਚਿਪਕਾਏ ਗਏ ਨੇ। ਸੋ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਇਹ ਵਾਰਨਿੰਗ ਦਊਂਗਾ ਕਿ ਜੋ ਵੀ ਇਹੋ ਜਿਹੇ ਨਸ਼ਾ ਤਸਕਰੀ ਦੇ ਕਮਾਈ ਦੇ ਨਾਲ ਜੋ ਵੀ ਤੁਸੀਂ ਕੋਈ ਪ੍ਰਾਪਰਟੀ ਬਣਾਓਗੇ, ਤਾਂ ਵੱਖ-ਵੱਖ ਕਾਨੂੰਨਾਂ ਦੇ ਤਹਿਤ ਇਹ ਸਾਰੀ ਪ੍ਰਾਪਰਟੀ ਤੁਹਾਡੀ ਜ਼ਬਤ ਕੀਤੀ ਜਾਊਗੀ, ਤਾਂ ਕਿ ਜੋ ਬੰਦੇ ਮਿਹਨਤ ਕਰਕੇ, ਮਜ਼ਦੂਰੀ ਕਰਕੇ ਕਮਾਈ ਕਰਦੇ ਨੇ, ਉਹਨਾਂ ਨੂੰ ਵੀ ਇਸ ਚੀਜ਼ ਨਾਲ ਹੌਸਲਾ ਹੋਊਗਾ, ਕਿਉਂਕਿ ਜੋ ਮਿਹਨਤ ਮਜ਼ਦੂਰ ਦੀ ਕਮਾਈ ਹੈ ਉਹ ਤੁਹਾਡੀ ਕਿਤੇ ਨਹੀਂ ਜਾਂਦੀ। ਅਗਰ ਤੁਸੀਂ ਇਹੋ ਜਿਹੇ ਧੰਦੇ ਵਿੱਚ ਪੈ ਕੇ ਕਿਸੇ ਵੀ ਤਰੀਕੇ ਦੀ ਪ੍ਰਾਪਰਟੀ ਖਰੀਦਦੇ ਹੋ, ਉਹ ਪ੍ਰਾਪਰਟੀ ਤੁਹਾਡੀ ਕਿਸੇ ਵੇਲੇ ਵੀ ਗਵਰਨਮੈਂਟ ਵੱਲੋਂ ਜ਼ਬਤ ਕੀਤੀ ਜਾ ਸਕਦੀ ਹੈ।